ਸਾਡੇ ਕਿਹੜਾ ਨੀ ਸਾਡੇ ਸਾਲੇ ਲੱਗਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਖਾਸ ਵੀਡੀਓ ਪਾ ਰਹੇ ਹਾਂ ਆਹ ਚੀਜ਼ ਤੇ ਵੀ ਆਹ ਆਪਾਂ ਦੇਖੀਆਂ, ਬਹੁਤ ਸਾਰੀਆਂ ਮਸ਼ੀਨਾਂ ਦੇਖੀਆਂ ਨੇਗੀਆਂ, ਪਰ ਪੂਨੀ ਮਸ਼ੀਨ ਦੇ ਵਿੱਚ ਆਹ ਸਿਸਟਮ ਦਿੱਤਾ ਹੋਇਆ ਹੈਗਾ, ਜਿਹੜਾ ਇਹਦੇ ਉੱਗਰ ਦੇ ਵਿੱਚ ਐਸ ਲੋਟ ਲੱਗ ਜਾਂਦਾ। ਅੰਦਰ ਇਹਦੇ ਅੰਦਰ ਦਿੱਤੀਆਂ ਹੋਈਆਂ ਇਹਦੇ ਝਿਰੀਆਂ। ਤੇ ਜੇ ਕਿਸੇ ਹੋਰ ਮਸ਼ੀਨ ਦੇ ਆਉਂਦਾ ਤਾਂ ਜ਼ਰੂਰ ਦੱਸੋ ਵੀ ਹੋਰ ਕਿਹੜੀਆਂ ਕਿਹੜੀਆਂ ਮਸ਼ੀਨਾਂ ਦੇ ਆ ਸਿਸਟਮ ਆਉਂਦਾ ਹੈਗਾ। ਇਸ ਚੀਜ਼ ਦੇ ਵਿੱਚ ਫਿੱਟ ਹੁੰਦਾ ਇਹ ਅੱਗੇ ਜਾ ਕੇ, ਅੱਗੇ ਵੀ ਝਿਰੀਆਂ ਨੇ ਇਹਦੇ ਵਿੱਚ। ਇਹ ਚੀਜ਼ ਦੀ ਆਪਾਂ ਪਾ ਰਹੇ ਹਾਂ ਵੀਡੀਓ, ਪਹਿਲੀ ਵਾਰ ਦੇਖਿਆ ਇਹ ਸਿਸਟਮ ਆਪਾਂ ਤੂੜੀ ਵਾਲੀ ਮਸ਼ੀਨ ਦੇ ਵਿੱਚ। ਇਹ ਪੂਨੀ ਦੋ ਹਜ਼ਾਰ ਪੰਦਰਾਂ ਮਾਡਲ ਮਸ਼ੀਨ ਦੇ ਵਿੱਚ ਹੈਗਾ। ਤੇ ਜਿਹਨੇ ਜਿਹਨੇ ਸਿਸਟਮ ਦੇਖਿਆ ਹੈਗਾ ਉਹ ਜ਼ਰੂਰ ਦੱਸੋ ਇਹਦੇ ਬਾਰੇ 'ਚ ਵੀ ਅੰਦਰ ਆਹ ਸਿਸਟਮ ਨਹੀਂ ਨਾਟ ਕਸੇ ਹੁੰਦੇ ਇੱਥੇ, ਇਹਨਾਂ ਨੇ ਇੱਥੇ ਨਾਟ ਕਸੇ ਹੁੰਦੇ ਨੇ ਇਹਦੇ ਵਿੱਚ, ਬਹੁਤ ਔਖੇ ਹੁੰਦੇ ਉਹ ਜੋ ਕੱਢਣੇ ਹੈਗੇ। ਇਹ ਬਹੁਤ ਸਿੰਪਲ ਹੈਗਾ, ਬਹੁਤ ਸੌਖੇ ਤਰੀਕੇ ਨਾਲ ਬਾਹਰ ਆ ਜਾਂਦਾ ਹੈਗਾ। ਤੇ ਜਿਹਨੇ ਜਿਹਨੇ ਵੀ ਸਿਸਟਮ ਦੇਖਿਆ ਹੈਗਾ ਦੱਸਿਓ। ਤੇ ਆਪਾਂ ਬਲੇਡ ਦੀ ਸੈਟਿੰਗ ਹੈ ਜਿਹੜੀ, ਉਹਦੇ ਬਾਰੇ ਵੀ ਦੱਸਾਂਗੇ ਅੱਗੇ ਵੀਡੀਓ ਦੇ ਵਿੱਚ ਵੀ ਫਿੰਗਰਾਂ ਦੀ ਸੈਟਿੰਗ ਕਿਵੇਂ ਕਰਨੀ ਹੈਗੀ। ਜਿਵੇਂ ਆਹ ਚੀਜ਼ਾਂ ਨੇਗੀਆਂ, ਆਹ ਜਿਵੇਂ ਸੰਨ ਹੈਗਾ ਇਹਦਾ, ਇੱਕ ਪਾਸੇ ਵੱਧ ਘੱਟ ਹੈ, ਇੱਥੋਂ ਢਿੱਲਾ ਕਰਕੇ ਇਹਨੂੰ ਆਪਾਂ ਸਹੀ ਕਰਨਾ। ਤੇ ਜਿਹੜਾ ਐਸ ਲੋਟ ਹੀ ਇੰਨੇ ਆਰਾਮ ਨਾਲ ਹੀ ਇਹ ਐਸ ਲੋਟ ਹੀ ਉਂਗਲ ਨਾਲ ਹੀ ਇਹ ਅੱਗੇ ਪਿੱਛੇ ਹੋਵੇ ਬਲੇਡ, ਬਾਹਲਾ ਟਾਈਟ ਨਹੀਂ ਚੱਲੂਗਾ ਤੇ ਟੁੱਟੂ ਟੁੱਟੂਗਾ ਨਹੀਂ ਗਾ ਇਹਦੇ ਨਾਲ। ਤੇ ਨਾਲੇ ਆਪਾਂ ਇਹਦਾ ਫਰਸ਼ ਪੱਟ ਕੇ ਲਾਉਣਾ, ਇਹ ਇਹ ਫਰਸ਼ ਪੱਟ ਕੇ ਲਾਉਣਾ, ਇਹਦੇ ਵਾਸਤੇ ਆਪਾਂ ਖੋਲ੍ਹ ਰਹੇ ਹਾਂ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਪੂਰੇ ਨਿਕਲੇ ਪਏ ਨੇ ਇਹਦੇ ਵਿੱਚ।
ਕੰਮ ਥੋੜਾ ਜਿਹਾ ਔਖਾ ਹੀ ਆ। ਔਖਾ ਸੀਗਾ। ਜਿਵੇਂ ਖਰੀ ਜੀ ਲੱਗਦੀ ਸੀ ਚਾਦਰ, ਪੱਟੀ ਨਹੀਂ ਜਾਂਦੀ ਗੀ। ਮੈਂ ਲਾ ਲਾ ਸੁੱਟ ਦਿਆਂਗੇ, ਕੋਈ ਗੱਲ ਨਹੀਂ। ਵਾਹਿਗੁਰੂ ਗੁਰੂ ਜੀ। ਲਓ ਜੀ, ਆਪਣੀ ਮਸ਼ੀਨ ਦਾ ਕੰਮ ਹੋ ਰਿਹਾ ਹੈਗਾ। ਹੌਲੀ ਹੌਲੀ ਕਰਕੇ ਕੰਪਲੀਟ ਕਰਦੇ ਹਾਂ ਇਹਨੂੰ। ਉਹ ਪੱਟਿਆ ਗਿਆ ਸੀਗਾ ਥੱਲੇ ਬੈੱਡ, ਬੈੱਡ ਡਰਮ ਦੇ ਥੱਲੇ ਵਾਲਾ, ਤੇ ਆਹ ਆਪਾਂ ਉਧੇੜ ਲਿਆ ਇਹਨੂੰ। ਉਧੇੜ ਕੇ ਤੇ ਨਵੀਂ ਲਾਵਾਂਗੇ ਚਾਦਰ। ਆਹ ਚਾਦਰ ਲਾਵਾਂਗੇ ਆਪਾਂ ਕੱਟ ਕੇ ਇਹਦੇ ਵਿੱਚ।
ਕਰ YouTube ਤੇ ਵਾਇਰਲ ਹੁੰਦਾ।
ਹੈਂ,
ਹੈਲੋ,
ਵਾਲੀਆਂ ਮਰੀ।
ਦਿਖਾਈ ਦਿਖਾਈ।
ਦੇਖ ਲਈ ਪੁੱਤ, ਮੋਬਾਈਲ ਤੇ ਦੇਖ ਲਈ ਜਾ ਕੇ ਤੂੰ ਪਿੰਡ। ਹੈਂ,
ਤੇਰੇ ਮੋਬਾਈਲ ਤੇ ਆਉਂਦੀ ਨੀ।
ਕਿਹਦੇ ਤੇ? ਹਮ। ਕਮਾਲ ਦਾ ਜੁਗਾੜ ਲਾਈ ਜਾਂਦੇ ਆਪਣੇ ਮਿਸਤਰੀ ਸਾਹਿਬ। ਚਾਦਰ 'ਚ ਵਲ ਪਾਉਣ ਵਾਸਤੇ ਦੇਖੋ ਕਿਹੜੇ ਹਿਸਾਬ ਨਾਲ, ਦੇਖੋ ਹੈਂ, ਜੈਕ ਦੇ ਉੱਤੇ ਪਾਈਪ ਲਾ ਕੇ ਵੈਲਡ ਕਰਕੇ ਤਾਹਾਂ ਕਰਕੇ।
ਜਮਾ ਲੱਗ ਗਿਆ।
ਐ ਮਿਸਤਰੀ ਸਾਹਿਬ
ਜਮਾ ਲੱਗ ਗਿਆ।
ਫਿਰ ਸੋਥੋਂ ਵੱਧ ਤਜਰਬਾ ਫਿਰ ਕਿਹਨੂੰ ਹੋਊਗਾ ਹਨਾ, ਅਸੀਂ ਤਾਂ ਕੀ ਦੱਸ ਸਕਦੇ ਆਂਗੇ। ਬਹੁਤ ਬਹੁਤ ਹੈ ਗੋਲਾਈ ਤਾਂ ਠੀਕ ਹੈ, ਵਧੀਆ ਜਮਾਂ। ਹਥੌੜੇ ਮਾਰ ਮਾਰ ਚੱਬ ਪਾਤੇ।
ਮਾਮਾ, ਮੈਨੂੰ ਵੀ ਵਾਇਰਲ ਕਰ ਲੈ।
ਹੋ ਗਿਆ ਆਪਣਾ ਫਰਸ਼ ਦਾ ਕੰਮ ਕੰਪਲੀਟ। ਹੈਂ, ਕਾਟਰ 'ਚ ਫਰਸ਼ ਦਾ ਕੰਮ ਆਪਣਾ ਕੰਪਲੀਟ ਹੋ ਗਿਆ ਮਸ਼ੀਨ ਦਾ। ਕੰਮ ਵਾਹਵਾ ਪਿਆ ਹਜੇ।
ਅਜੇ ਬਲੇਟ ਵੀ ਲਾਉਣ ਵਾਲੇ ਪਏ ਨੇ, ਜਾਲੀਆਂ ਲਾਉਣ ਵਾਲੀਆਂ ਪਈਆਂ ਨੇ, ਕੋਠੇ ਤੇ ਫਿਰਦੀਆਂ ਨੇ ਜਾਲੀਆਂ। ਟਰਾਲੇ ਦਾ ਕੀ ਹਾਲ ਹੋਇਆ ਪਿਆ। ਲਓ ਜੀ, ਆਪਣਾ ਫਰਸ਼ ਕੰਪਲੀਟ ਹੋ ਗਿਆ। ਚਾਦਰ ਥੋੜ੍ਹੀ ਜਿਹੀ ਆਪਾਂ ਜ਼ਿਆਦਾ ਹਾਰਡ ਲੈ ਲਈ, ਵਲ ਬਹੁਤ ਮੁਸ਼ਕਲ ਨਾਲ ਪਿਆ ਇਹਦੇ ਵਿੱਚ। ਇੰਨੇ ਚੱਬ ਪਾ ਗਏ ਮਾਰ ਮਾਰ ਹਥੌੜੇ ਕਾਣਾ, ਬਹੁਤ ਮੁਸ਼ਕਲ ਨਾਲ ਵਲ ਪਾਇਆ ਇਹਦੇ ਵਿੱਚ। ਜਿਹੇ ਜਿਹੇ ਸਖਤ ਚਾਦਰ ਹੈ ਥੋੜ੍ਹੀ ਜਿਹੀ, ਉਹਨਾਂ ਛੇਤੀ ਗਲੂ ਵੀ ਨਹੀਂ, ਘਸੂ ਵੀ ਨਹੀਂ। ਇਹ ਤੋਂ ਬਾਅਦ ਕਰਦੇ ਆਪਾਂ ਰੂਲੇ ਦੀ ਫਿੱਟ। ਆ ਉੱਪਰ ਨੂੰ ਆਪਾਂ ਫਿੱਟ ਕਰਦੇ ਹਾਂ ਇਹ ਤੋਂ ਬਾਅਦ। ਅਤੇ ਉਸ ਤੋਂ ਬਾਅਦ ਆਪਾਂ ਫਿੰਗਰਾਂ ਜਿਵੇਂ ਟੁੱਟੀਆਂ ਨੇ ਬਦਲ ਦਿਆਂਗੇ, ਪਰ ਹੀ ਲਾਈਆਂ ਸਾਰੀਆਂ ਨਵੀਆਂ। ਅਤੇ ਪਲੇਟ ਦੀ ਕਰਾਂਗੇ ਸੈਟਿੰਗ ਉਹ ਤੋਂ ਬਾਅਦ। ਤੇ ਬਾਕੀ ਮਸ਼ੀਨ ਦੇ ਆਪਾਂ ਤੋਂ ਬਾਅਦ ਕੱਸਣਾ ਗੇਅਰ। ਗੇਅਰ ਦੇ ਸਟੱਡ ਖਰਾਬ ਹੋਏ ਪਏ ਸੀਗੇ, ਸਟੱਡ ਪਾਉਣੇ ਆਪਾਂ ਨਵੇਂ। ਤੇ ਕਰਦੇ ਆਪਾਂ ਫਿੱਟ ਇਹਨੂੰ। ਕੰਮ ਹਜੇ ਵਾਹਵਾ ਪਿਆ ਹੈਗਾ, ਹਜੇ ਪਲੇਟ ਕੱਸਣ ਵਾਲੇ ਪਏ ਆਪਣੇ ਮਸ਼ੀਨ ਦੇ। ਜਾਲ ਵੀ ਪਾਉਣਾ ਆਪਣਾ, ਬਾਸਕਟ ਵੀ ਸੈੱਟ ਕਰਨ ਵਾਲੀ ਆ। ਤੇ ਆਹ ਸਿਸਟਮ ਆਪਾਂ ਦਿਖਾਵਾਂਗੇ ਤੁਹਾਨੂੰ ਵੀ ਕਿੰਨੇ ਆਸਾਨੀ ਨਾਲ ਪੈਂਦਾ ਇਹਦੇ ਵਿੱਚ। ਬਹੁਤ ਵਧੀਆ ਇਹ ਪੂਨੀ ਕੰਪਨੀ ਨੇ ਬਹੁਤ ਵਧੀਆ ਦਿੱਤੀ ਹੋਈ ਹੈ ਸ਼ਾਫਟ ਇਹ ਝਰੀਆਂ ਵਾਲੀ। ਤੇ ਆਪਾਂ ਕਰਦੇ ਹਾਂ ਫਿੱਟ ਇਹਨੂੰ। ਠੀਕ ਹੈ, ਠੀਕ ਹੈ, ਠੀਕ।
Hello guys, I'm
Hello guys, ਆਹ ਦੇਖੋ ਜੀ, ਇੱਧਰ ਆਪਣੇ ਵੀਡੀਓ ਬਣਾਉਣ ਵਾਲਾ ਹੈ ਨਹੀਂ ਸੀ ਕੋਈ। ਇੱਧਰਲਾ ਕਰਤਾ ਆਪਾਂ ਫਿੱਟ, ਕੱਲਿਆਂ ਨਹੀਂ ਇੰਨੇ ਆਸਾਨੀ ਨਾਲ ਹੀ ਹੋ ਜਾਂਦਾ ਇਹ। ਹੁਣ ਆਪਾਂ ਇੱਧਰ ਵੀ ਪਾਉਣੇ। ਅੱਧੇ ਬਲੇਟਾਂ ਦੇ ਲਾਤੇ ਆਪਾਂ ਪਿਛਲੇ ਸਾਲ ਨਵੇਂ ਲਾਏ ਸੀ ਜਿਹਨਾਂ ਦੇ ਪਾਸੇ ਬਦਲ ਕੇ, ਤੇ ਅੱਧੇ ਬਲੇਟ ਲਾਉਣ ਵਾਲੇ ਆਪਾਂ ਨੇ ਨਵੇਂ। ਕਿ ਇੱਕ ਪਾਸੇ ਤਾਂ ਉਹਨਾਂ ਦਾ ਖਤਮ ਹੋਇਆ, ਆਹ ਪਹਿਲਾਂ ਲੱਗਿਆ ਹੋਇਆ ਸੀ, ਹਾਂ ਐਤਕੀ ਨੇ।
ਮੰਮੀ ਦੇ ਬੈਗ ਕੋਲ ਨਾ ਗੰਦ ਪਈ ਆ।
ਕੋਈ ਗੱਲ ਨਹੀਂ। ਅੱਧੇ ਬਲੇਡ ਲਾਤੇ ਜੀ ਆਪਾਂ ਜਿਹੜੇ ਪੈਰ ਤੇ ਵੱਜੇ ਪਹਿਲਾਂ ਵਾਲੇ ਆ ਪਏ ਆ ਪਿਛਲੀ ਵਾਰਾਂ ਚ, ਬਾਕੀ ਲਾ ਦਾਂਗੇ ਅੱਠ ਸੈੱਟ ਨਵੇਂ। ਅੱਠ ਸੈੱਟ ਆਪਾਂ ਨੇ ਨਵੇਂ ਲਾਵਾਂਗੇ।
ਮੰਮਾ, ਡੱਬਾ ਖੋਲ੍ਹ।
ਹਾਂਜੀ,
ਉਹ ਡੱਬਾ ਖੋਲ੍ਹਿਆ ਪਿਆ।
ਡੱਬੇ ਖੋਲ੍ਹਣੇ ਆ ਹੁਣ, ਫਿਰ ਲਾਉਣੇ ਆਪਾਂ। ਸਟੈਂਡਰਡ ਕੰਪਨੀ ਕਰਦੇ ਆ। ਅੱਧੇ ਲਾਤੇ ਦੇ ਵਿੱਚ ਪੁਰਾਣੇ, ਛੇ ਸੈੱਟ ਆਪਾਂ ਨਵੇਂ ਲਾਵਾਂਗੇ ਇਹਦੇ ਵਿੱਚ। ਦਿਨ ਪਏ ਆ ਹਜੇ ਵੀਹ ਆਪਣੇ ਕੋਲੇ। ਵੀਹ ਦਿਨਾਂ ਦੇ ਵਿੱਚ ਮਸ਼ੀਨ ਦਾ ਆਪਾਂ ਕੰਮ ਕਰਦੇ ਹਾਂ ਕੰਪਲੀਟ। ਬਾਕੀ ਲਾ ਕੇ ਨਵੀਂ ਸੈੱਟ ਫੇਰ ਬਣਾਉਣੇ ਵੀਡੀਓ ਦੀ। ਆਪਣਾ ਮਸ਼ੀਨ ਦਾ ਹੋ ਗਿਆ ਬਲੇਟਾਂ ਦਾ, ਡਰੰਮ ਵਾਲਿਆਂ ਦਾ ਕੰਮ ਕੰਪਲੀਟ।
ਸਾਈਕਲ ਤੇ ਝੂਟੇ ਦੇ ਦੇ ਤੇਰੇ ਤੇ। ਤੇਰਾ ਨਹੀਂ, ਤੇਰਾ ਸਾਈਕਲ ਤੇ ਝੂਟੇ।
ਆ ਜਾ ਪੁੱਤ, ਵੀਡੀਓ ਬਣਾਉਣੀ ਤੇਰੀ ਇੱਕ ਮਿੰਟ। ਆਪਣੇ ਫਰਸ਼ ਦਾ ਵੀ ਕੰਮ ਕੰਪਲੀਟ ਹੋ ਗਿਆ ਤੇ ਆਹ ਉੱਗਰ ਫਿੱਟ ਕਰਤਾ ਇਹਦੇ ਵਿੱਚ। ਆਪਣਾ ਜਾਲ ਰਹਿ ਗਿਆ ਵਿੱਚ ਫਿੱਟ ਕਰਨ ਵਾਲਾ ਤੇ ਬਾਸਕਟ ਚੜਾਉਣ ਵਾਲੀ ਹੈਗੀ। ਤੇ ਗੇਅਰ ਦੇ ਪਾ ਕੇ ਆਪਾਂ ਨਵੇਂ ਸਟੱਡ, ਗੇਅਰ ਹਲਦਾ ਸੀ ਪਹਿਲਾਂ, ਇਹ ਪਾ ਤੇ ਆਪਾਂ ਨਵੇਂ ਸਟੱਡ, ਗੇਅਰ ਕਰਤਾ ਫਿੱਟ।
ਮਾਮੂ, ਸਾਈਕਲ ਤੇ ਝੂਟੇ ਦੇ ਦੇ।
ਇਹਨਾਂ ਬੈਰਿੰਗਾਂ ਨੂੰ ਤੇ ਕਰੋਸਾਂ ਨੂੰ ਕਰਤੀ ਆਪਾਂ ਗਰੀਸ। ਤੇ ਆਹ ਸਟੱਡ ਆਪਾਂ ਸਾਰੇ ਨਵੇਂ ਪਾ ਤੇ
ਮਾਮੂ, ਸਾਈਕਲ ਤੇ ਝੂਟੇ ਦੇ
ਦਿੰਨੇ ਆ ਯਾਰ।
ਦੇ ਦੇ।
ਆਪਣੀ ਸਟੈਪ ਤਿਆਰ ਹੋਈ ਜਾਂਦੀ ਹੈਗੀ। ਤੇ ਮਿਸਤਰੀ ਸਾਹਿਬ, ਛੇਤੀ ਕਰੋ ਫਿਰ।
ਬੱਤੀ ਬਲੇਡ ਬਲੇਟ ਲੱਗਣਗੇ ਆਪਣੀ ਸਟੈਪ ਦੇ ਵਿੱਚ। ਪੱਚੀ ਲਾ ਤੇ ਤੇ ਸੱਤ ਬੱਤੀ। ਰੀਲ ਆਪਣੀ ਕਸਣ ਵਾਲੀ ਪਈ ਆ, ਉਹ ਬਾਸਕਟ ਪਈ ਆ, ਉਹ ਤੋਂ ਲਾ ਕੇ।
ਤੇ ਘਰੇ ਆ ਕੇ ਬੈਠਾ ਬਈ, ਮੈਂ ਤਾਂ ਕੱਲ ਗਵਾਚ ਗਿਆ। ਭੱਜਿਆ ਤੇਰੇ ਕੋਲ ਕਿਆ ਬੈਠਾ ਤੇਰੇ ਕੋਲ, ਮੇਰਾ ਨਾਮ ਨਹੀਂ ਹੈਗਾ।
ਤਿੰਨ ਸਟੈਪ
ਇਧਰ ਆ। ਕਿੰਨੀ ਕਰਨੀ ਆ? ਸਹੀ ਆ, ਬਾਅਦ ਲਿਆਉਣੀ ਪਊ, ਲਾਉਣੀ ਪਊ।
ਸੈੱਟ ਆ ਬਸ।
ਬਾਅਦ ਲਾਉਣੀ ਪਊ।
ਲਾ ਦੇ। ਆਪਾਂ ਰੀਲ ਵੀ ਕਰਤੀ ਫਿੱਟ ਤੇ ਬਲੇਟ ਦੀ ਵੀ ਕਰਤੀ ਸੈਟਿੰਗ। ਬਾਸਕਟ ਤੇ ਜਾਲ ਰਹਿ ਗਿਆ ਆਪਣਾ ਵਿੱਚ ਫਿੱਟ ਕਰਨ ਵਾਲਾ ਤੇ ਕਲੀਅਰ।
ਨਾ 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 ਨਾ। ਸਰੀਆਂ ਦੇ ਵਾਲ ਕੱਢਣ ਵਾਲੇ ਹੋਏ ਆ।